ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਸੀਐਮ ਭਗਵੰਤ ਮਾਨ ਨੂੰ ਕਿਸਾਨਾਂ ਨੇ ਸਿੱਧਾ ਲਲਕਾਰਿਆ, ਸਿੱਧਾ ਵੰਗਾਰਿਆ। ਕਿਹਾ ਗਿਆ ਕਿ ਅੱਜ ਕਿਸਾਨ ਆਗੂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਤੇ ਚੰਡੀਗੜ੍ਹ ਵੱਲ ਜਾ ਰਹੇ ਆ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਕਿਹਾ ਗਿਆ ਵੀ ਤੁਸੀਂ ਦੋ ਝੂਠ ਬੋਲਿਆ ਕਿਸਾਨਾਂ ਨੂੰ। ਇੱਕ ਤਾਂ ਕਿਹਾ ਗਿਆ ਵੀ ਸਾਡੇ ਨਾਲ ਜੋ ਇਹ ਜੋ ਇਹ ਮੰਗਾਂ ਰੱਖੀਆਂ ਗਈਆਂ ਇਹਨਾਂ ਨੇ, ਸਾਡੇ ਨਾਲ ਇਹ ਸੰਬੰਧਿਤ ਨਹੀਂ, ਇਹ ਤਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਆ। ਦੂਜਾ ਨੰਬਰ ਕਿਹਾ ਗਿਆ ਵੀ ਚੰਡੀਗੜ੍ਹ ਇਹ ਟ੍ਰੇਨਾਂ ਬੱਸਾਂ ਰੋਕਣ ਆ ਰਹੇ ਆ। ਇਹ ਤੁਸੀਂ ਦੋ ਝੂਠ ਬੋਲੇ ਆ ਤੇ ਅਸੀਂ ਤੁਹਾਡੇ ਨਾਲ ਜਿਵੇਂ ਮੰਗਾਂ ਰੱਖਣ ਵਾਸਤੇ ਮੀਟਿੰਗ ਕਰਨ ਆ ਰਹੇ ਸੀ, ਤਾਂ ਉਸ ਮੀਟਿੰਗ 'ਚੋਂ ਸੀਐਮ ਭਗਵੰਤ ਮਾਨ ਭੱਜੇ ਵੀ ਆ। ਤਾਂ ਹੁਣ ਗੱਲ ਦੇਖਣਾ ਇਹ ਬਣਦਾ ਵੀ ਕਿਸਾਨਾਂ ਦੇ ਅੱਗੇ ਇਹ ਸੀਐਮ ਭਗਵੰਤ ਮਾਨ ਖੜਨਗੇ ਤੇ ਜਾਂ ਟਲਣਗੇ, ਕਿਉਂਕਿ ਸੀਐਮ ਭਗਵੰਤ ਮਾਨ ਅਕਸਰ ਆਪਾਂ ਦੇਖਦੇ ਆ ਵੀ ਪੰਜਾਬ ਦੇ ਵਿੱਚ ਹਰ ਪਾਸੇ ਉਹਦੀ ਫਿਟਬੂਹੀ ਮਿਲ ਰਹੀ ਹੈ, ਜਿਹਦੇ ਵਿੱਚ ਕਿਸਾਨ ਕਹਿ ਰਹੇ ਆ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਤੇ ਜੋ ਸੀਐਮ ਭਗਵੰਤ ਮਾਨ ਇੱਕ ਜਿੱਤੇ ਹੋਏ ਨੁਮਾਇੰਦੇ, ਲੋਕਾਂ ਨੇ ਇਹਨਾਂ ਨੂੰ ਪਿਆਰ ਸਤਿਕਾਰ ਨਾਲ ਜਿਤਾਇਆ, ਤਾਂ ਹੁਣ ਇਹ ਲੋਕਾਂ ਦੇ ਡਾਂਗਾਂ ਮਰਵਾ ਰਹੇ ਆ। ਜਿਹੜੇ ਸੀਐਮ ਭਗਵੰਤ ਮਾਨ ਨੇ ਕਿਸਾਨਾਂ ਨੂੰ ਕਿਹਾ ਸੀ ਮੈਂ ਵੀ ਕਿਸਾਨ ਦਾ ਪੁੱਤਰ ਆ, ਤਾਂ ਤੁਸੀਂ ਹੁਣ ਜੋ ਇਹ ਕਰ ਰਹੇ ਹੋ ਬਹੁਤ ਗਲਤ ਕਰ ਰਹੇ ਹੋ। ਇਹ ਕਿਸਾਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਜਿਹੜੇ ਕਿਸਾਨਾਂ ਬੱਸਾਂ ਚਲਾਉਂਦੇ ਆ ਉਹ ਵੀ ਕਿਸਾਨਾਂ ਦੇ ਪੁੱਤਰ ਆ, ਜਿਹੜੇ ਬੱਸਾਂ ਟਰੱਕਾਂ ਗੱਡੀਆਂ ਚਲਾਉਂਦੇ ਆ, ਤਾਂ ਤੁਸੀਂ ਧਰਨੇ ਲਾ ਲਾਇਓ। ਜੇ ਤੁਸੀਂ ਇੱਕ ਪਾਸੇ ਧਰਨੇ ਲਾਉਣੇ, ਇੱਕ ਪਾਸੇ ਆਪਣੀਆਂ ਮੰਗਾਂ ਮੰਨਣ ਨੂੰ ਕਹਿੰਦੇ ਹੋ। ਤਾਂ ਬਾਕੀ ਜਿਹੜੀ ਗੱਲ ਦੂਜੀ ਕਹੀ ਗਈ ਆ, ਦੋ ਚੁਣੌਤੀਆਂ ਦਿੱਤੀ ਇਹਨਾਂ ਨੇ ਵੀ ਤੁਸੀਂ ਪੰਜਾਬ ਨੂੰ ਦੋ ਝੂਠ ਬੋਲਿਆ। ਇੱਕ ਤਾਂ ਕਹਿੰਦੇ ਆ ਵੀ ਸਾਡੇ ਨਾਲ ਤੁਹਾਡੇ ਇਹ ਸੰਬੰਧਿਤ ਨਹੀਂ, ਜਿਹੜੇ ਤੁਹਾਡੇ ਇਹ ਮੰਗਾਂ ਗਈਆਂ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਆ। ਦੂਜਾ ਨੰਬਰ ਤੁਸੀਂ ਟ੍ਰੇਨਾਂ ਰੋਕਣ ਆ ਰਹੇ ਹੋ ਜੀ, ਤਾਂ ਇਹ ਝੂਠ ਆ, ਕਿਉਂਕਿ ਅਸੀਂ ਤਾਂ ਗੱਲਬਾਤ ਕਰਨ ਆ ਰਹੇ ਸੀ, ਮੀਟਿੰਗ ਕਰਨ ਆ ਰਹੇ ਸੀ, ਕੋਈ ਅਸੀਂ ਧਰਨਾ ਲਾਉਣ ਨਹੀਂ ਆ ਰਹੇ ਸੀ, ਜਾਮ ਨਹੀਂ ਕਰਦੇ ਸੀ ਰੋਡ ਕੋਈ। ਤਾਂ ਇਹਨਾਂ ਦਾ ਕਹਿਣਾ ਸੀਐਮ ਭਗਵੰਤ ਮਾਨ ਦਾ ਇਹ ਆ ਵੀ ਤੁਸੀਂ ਜਦੋਂ ਜੀ ਕਰਦਾ ਤੁਸੀਂ ਧਰਨੇ ਲਾਉਣੇ ਹੋ, ਜਿਹੜੇ ਲੋਕ ਆਵ ਆਵਾਜਾਈ ਵਾਲੇ ਉਹਨਾਂ ਨੂੰ ਪਰੇਸ਼ਾਨ ਕਰਦੇ ਹੋ। ਤਾਂ ਦੇਖਣਾ ਹੁਣ ਇਹ ਬਣਦਾ ਸੀਐਮ ਭਗਵੰਤ ਮਾਨ ਉੱਥੇ ਪਹੁੰਚਣਗੇ ਜਾਂ ਨਹੀਂ। ਜਿਵੇਂ ਪਿਛਲੇ ਦਿਨਾਂ 'ਚ ਆ ਦੋ ਦਿਨ ਦੀ ਵੀਡੀਓ ਵਾਇਰਲ ਹੁੰਦੀ ਆ, ਤਾਂ ਉੱਥੇ ਕਿਸਾਨਾਂ ਦੇ ਡਾਂਗਾਂ ਮਾਰੀਆਂ ਜਾਂਦੀਆਂ। ਨਾ ਇਹ ਬਜ਼ੁਰਗ ਦੇਖਦੇ ਆ, ਨਾ ਮਹਿਲਾਵਾਂ ਦੇਖਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ। ਤਾਂ ਜਦੋਂ ਜੀ ਕਰਦਾ ਆਪਣਾ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤੇ ਆ। ਗੱਲ ਹੁਣ ਇੰਨੀ ਕੁ ਆ, ਘੱਟੋ ਘੱਟ ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦੇ ਧਰਨੇ ਲੱਗਣੇ ਸ਼ੁਰੂ ਹੋਏ ਆ। ਤੇ ਬਾਕੀ ਰਹਿ ਗਈ ਗੱਲ ਜਿਹੜੀ ਕਿਸਾਨਾਂ ਦੇ ਡਾਂਗਾਂ ਮਾਰਨ ਦੀ, ਜਦੋਂ ਚੰਡੀਗੜ੍ਹ ਇੱਕ ਰਿਹਾਈ ਦਾ ਮੋਰਚਾ ਲੈ ਕੇ ਆਪਣੇ ਬੰਦੀ ਸਿੰਘਾਂ ਨੂੰ ਰੱਖਿਆ ਗਿਆ ਸੀ, ਬੰਦੀ ਸਿੰਘਾਂ ਨੂੰ ਲੈ ਕੇ ਰਿਹਾਈ ਦਾ ਮੋਰਚਾ, ਉਦੋਂ ਅੱਥਰੂ ਗੈਸ ਦੇ ਗੋਲੇ ਡੇਗੇ ਗਏ ਤੇ ਡਾਂਗਾਂ ਮਾਰੀਆਂ ਗਈਆਂ ਕਿਸਾਨਾਂ ਦੇ, ਸਿੰਘਾਂ ਦੇ। ਤਾਂ ਗੱਲ ਹੁਣ ਇੰਨੀ ਕੁ ਆ ਬਈ, ਜਦੋਂ ਦੀ ਇਹ ਸਰਕਾਰ ਆਈ ਹੈ ਚਾਰੇ ਪਾਸੇ ਨੂੰ ਫਿਟਬੂਹੀ ਮਿਲ ਰਹੀ ਆ। ਤਾਂ ਜੋ ਹੁਣ ਇਹਦੇ ਨਾਲ ਟੱਕਰ ਹੋਣ ਜਾ ਰਹੀ ਹੈ ਕਿਸਾਨ ਭਰਾਵਾਂ ਦੀ, ਤਾਂ ਦੇਖਣਾ ਉਹਦੇ 'ਚ ਇਹ ਬਣਦਾ ਸੀਐਮ ਭਗਵੰਤ ਮਾਨ ਉੱਥੇ ਖੜਨਗੇ ਜਾਂ ਟਲਣਗੇ।
ਕਿਉਂਕਿ ਜਿਹੜੇ ਲੋਕਾਂ ਨਾਲ ਇਹ ਵਾਅਦੇ ਕਰਦਾ ਵਾ, ਪੰਤਾਲੀ ਲੱਖ ਦਾ ਪੰਤਾਲੀ ਹਜ਼ਾਰ ਨੌਕਰੀ ਦਿੱਤੀ ਆ ਜੀ, ਇਹ ਕਰਿਆ ਜੀ, ਉਹ ਕਰਿਆ, ਹਰ ਵਕਤ ਇਹ ਵਾਅਦੇ, ਫਿਰ ਬਿਜਲੀ ਫ੍ਰੀ ਕਰਤੀ ਜੀ, ਵਾਧੂ ਗੱਪ ਬਹੁਤ ਵੱਡੇ ਵੱਡੇ ਮਾਰੇ ਆ, ਤਾਂ ਲੋਕਾਂ ਨੂੰ ਝਲਸੇ ਦੇ ਵਿੱਚ ਲੈ ਆਉਂਦੇ ਤੇ ਸਾਡੇ ਲੋਕ ਪੰਜਾਬ ਦੇ ਫਿਰ ਤੇ ਜੇ ਤਾਂ ਹੁਣ ਕੇਂਦਰ ਸਰਕਾਰ ਕਰਦੀ ਹੈ ਗੱਲ, ਕਹਿੰਦੀ ਪੰਜਾਬ ਸਰਕਾਰ ਤੁਹਾਡੇ ਇਹ ਮੰਗਾਂ ਮੰਨਣਗੇ, ਉਹਨਾਂ ਨੇ ਮਨਜ਼ੂਰ ਕਰੀ ਹੈ ਜੀ। ਤੇ ਜਿਹੜਾ ਸੀਐਮ ਭਗਵੰਤ ਮਾਨ, ਪੰਜਾਬ ਸਰਕਾਰ ਕਹਿੰਦੀ ਹੈ ਕੇਂਦਰ ਸਰਕਾਰ ਮੰਨੂਗੀ। ਐ ਉਲਝਣਾਂ ਦੇ ਵਿੱਚ ਗੱਲ ਪਾਈ ਹੋਈ ਆ, ਤਾਂ ਜਿਹਦੇ ਵਿੱਚ ਕਿਸਾਨਾਂ ਨਾਲ ਮੀਟਿੰਗ ਤੇ ਮੀਟਿੰਗ ਹੁੰਦੀ ਜਾਂਦੀ ਆ, ਪਰ ਇਹ ਨਿਆਂ ਨਹੀਂ ਦਿੰਦੇ, ਟਾਲ ਦਿੰਦੇ ਆ ਗੱਲ ਨੂੰ। ਜਿਵੇਂ ਹੁਣ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਨੂੰ, ਚੌਦਾਂ ਫਰਵਰੀ ਦਾ ਬਹੁਤ ਲੰਬਾ ਸਮਾਂ ਇੰਤਜ਼ਾਰ ਕਰਿਆ ਸੀ ਕਿਸਾਨ ਭਰਾਵਾਂ ਨੇ, ਪਰ ਲੇਕਿਨ ਕੀ ਹੋਇਆ? ਅੱਗੇ ਸਮਾਂ ਦਿੱਤਾ ਗਿਆ ਬਾਈ ਫਰਵਰੀ, ਬਾਈ ਫਰਵਰੀ ਵੀ ਆ ਗਈ, ਤਾਂ ਉਦੂਗਾ ਅੱਗੇ ਸਮਾਂ ਦਿੱਤਾ ਗਿਆ। ਗੱਲ ਕੁਛ ਨਹੀਂ, ਸਿਰਫ ਇਹਨਾਂ ਨੇ ਝਲਸੇ 'ਚ ਰੱਖਣਾ ਲੋਕਾਂ ਨੂੰ ਤੇ ਇੱਕ ਟਾਲ ਕੇ ਬਸ ਕੰਮ ਚੱਲੀ ਜਾਣਾ, ਜਿੰਨਾ ਚਿਰ ਚੱਲੀ ਜਾਣਾ। ਤਾਂ ਜਦੋਂ ਕੰਮ ਵਿਗੜ ਗਿਆ ਉਦੋਂ ਸੁਣਨ ਜਾਂ ਨਾ ਸੁਣਨ ਕੋਈ ਪਤਾ ਨਹੀਂ, ਕਿਉਂਕਿ ਪਹਿਲਾਂ ਕਿੰਨੇ ਨੌਜਵਾਨ ਸ਼ਹੀਦ ਹੋ ਗਏ, ਕਿੰਨੇ ਕਿਸਾਨ ਮਰ ਗਏ, ਸਾਰਿਆਂ ਨੂੰ ਪਤਾ ਹੈ। ਤਾਂ ਗੱਲ ਹੁਣ ਇੰਨੀ ਕੁ ਬਈ, ਇਹ ਹਕੂਮਤਾਂ, ਇਹ ਸਰਕਾਰਾਂ ਜਿੰਨੀਆਂ ਵੀ, ਕੋਈ ਵੀ ਪੰਜਾਬ 'ਚ ਸਰਕਾਰ ਰਹੀ ਹੈ, ਜੇ ਕੋਈ ਪੰਜਾਬ ਦਾ ਕੋਈ ਵੀ ਨੌਜਵਾਨ ਬੋਲੂ, ਚੱਕ ਕੇ ਜੇਲ੍ਹ 'ਚ ਸੁੱਟਣਗੇ। ਗੱਲ ਹੁਣ ਇੰਨੀ ਕੁ, ਜਿਹੜਾ ਹੁਣ ਬੇਅੰਤ ਸਿੰਘ ਤੁਹਾਨੂੰ ਇਹ ਯਾਦ ਕਰਾ ਦੂਗਾ ਸੀਐਮ ਭਗਵੰਤ ਮਾਨ, ਤੁਸੀਂ ਖੁਦ ਕਹੋਗੇ ਵੀ ਇਹ ਬੇਅੰਤ ਸਿੰਘ ਆ, ਇੱਕ ਰਹਿੰਦਾ ਖੂੰਹਦਾ ਇਹਨੇ ਐਨਕਾਂ ਵੀ ਲਾ ਲਿਆ, ਉਹਦੇ ਵਾਲਾ ਰੂਪ ਧਾਰੂ ਆ। ਤਾਂ ਬਾਅਦ ਦੇ ਵਿੱਚ ਕੋਈ ਨਾ ਕੋਈ, ਜਿਵੇਂ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਆਪਾਂ ਕਹਿ ਦਈਏ ਜਿਹੜਾ ਲੈ ਲਿਆ, ਹੁਣ ਸੱਟ ਰੱਖਿਆ ਜੇਲ੍ਹਾਂ ਦੇ ਵਿੱਚ, ਬਾਹਰ ਕਿਉਂ ਨਹੀਂ ਆਉਣ ਦਿੱਤਾ ਜਾਂਦਾ ਉਹਨਾਂ ਨੂੰ? ਵੀ ਸਾਡੇ ਨਾਲ ਟੱਕਰ ਲੱਗ ਜਾਣੀ ਹੈ ਉਹਨਾਂ ਦੀ, ਉਹਨਾਂ ਤੋਂ ਡਰਦੇ ਆ। ਜਿਵੇਂ ਹੁਣ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਦੀ, ਇਹਨਾਂ ਨੂੰ ਪਤਾ ਵੀ ਜਿਹੜੇ ਦਸ ਸਾਥੀ ਬੰਦ ਕਰੇ ਆ ਉਹੀ ਸਾਨੂੰ ਟੱਕਰ ਦੇਣ ਵਾਲੇ ਆ, ਕਿਉਂਕਿ ਜਦੋਂ ਇੱਕ ਜੇਲ੍ਹ ਦੇ ਵਿੱਚ ਬੈਠਾ ਇਨਸਾਨ ਜਿੱਤ ਸਕਦਾ ਜੇਲ੍ਹ ਦੇ ਵਿੱਚ, ਤਾਂ ਜੇ ਬਾਹਰ ਆ ਗਿਆ ਤਾਂ ਮੈਂ ਕਿਹੜਾ ਲੋਕ ਉਹਦੇ ਫੈਨ ਤਾਂ ਪਹਿਲਾਂ ਹੀ ਬਹੁਤ ਆ, ਤਾਂ ਸਾਰੀ ਦੁਨੀਆ ਹੀ ਉਹਦੇ ਉੱਧਰ ਹੋ ਜੂ, ਤਾਂ ਮੈਨੂੰ ਕੌਣ ਪੁੱਛੂ? ਸੀ ਭਗਵੰਤ ਮਾਨ ਨੂੰ ਇਹ ਡਰ ਆ ਵੀ ਕਿਸਾਨ ਸਾਰੇ ਉੱਧਰ ਹੋ ਜਾਣਗੇ, ਕਿਉਂਕਿ ਪੰਜਾਬ ਦੀ ਗੱਲ ਰੱਖ ਦਿੰਦੇ ਆ ਮੂਹਰੇ। ਤਾਂ ਫਿਰ ਜਿਵੇਂ ਐਲੀ ਦੁਨੀਆ ਨੇ ਉਹਨੂੰ ਜੇਲ੍ਹ 'ਚ ਬੈਠੇ ਨੂੰ ਜਿਤਾਤਾ ਅੰਮ੍ਰਿਤਪਾਲ ਨੂੰ, ਇਸ ਕਰਕੇ ਜੋ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਉਹਨੂੰ ਅੰਦਰ ਸੱਟਿਆ ਦੇ ਦਿੰਦੇ ਆ, ਜੇਲ੍ਹ ਦੇ ਵਿੱਚ ਸੱਟਿਆ ਜਾਂਦਾ। ਤਾਂ ਗੱਲ ਜਿਵੇਂ ਹੁਣ ਗੱਲ ਕਰੀਏ, ਇੱਕ ਬਹਾਨਾ ਚੁਣਿਆ ਗਿਆ ਸੀ ਜੋ ਅੰਮ੍ਰਿਤਪਾਲ ਦਾ, ਕਹਿੰਦੇ ਵੀ ਇਹ ਖਾਲਿਸਤਾਨ ਚਾਹੁੰਦਾ ਜੀ। ਹੁਣ ਖਾਲਿਸਤਾਨੀ ਕਹਿ ਕੇ ਐਲ ਐਸ ਏ ਲਾ ਕੇ ਉਹਨੂੰ ਜੇਲ੍ਹ 'ਚ ਰੱਖਿਆ ਗਿਆ। ਹੁਣ ਦੇਖਣਾ ਇਹ ਬਣਦਾ ਵੀ ਅੰਮ੍ਰਿਤਪਾਲ ਦੀ ਅਠਾਰਾਂ ਤਰੀਕ ਨੂੰ ਰਿਹਾਈ ਵੀ ਹੋਣ ਜਾ ਰਹੀ ਹੈ। ਚਲੋ ਜੀ, ਖਾਸ ਕਰਕੇ ਜੋ ਅੱਜ ਦਾ ਮੁੱਦਾ, ਇਹ ਸੀਐਮ ਭਗਵੰਤ ਮਾਨ ਨੂੰ ਟੱਕਰ ਦੇਣ ਆਪਣੇ ਕਿਸਾਨ ਭਰਾ ਜਾ ਰਹੇ ਆ ਚੰਡੀਗੜ੍ਹ। ਚੰਡੀਗੜ੍ਹ ਇਹ ਹੁਣ ਇਹ ਪਹੁੰਚਣਗੇ ਜਾਂ ਨਾ, ਇਹ ਹੁਣ ਦੇਖਣਾ ਬਣਦਾ। ਤੁਹਾਡੇ ਨਾਲ ਤੁਰੰਤ ਜਦੋਂ ਕੋਈ ਵੀਡੀਓ ਆਈ ਆਪਾਂ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਆ ਤੇ ਇੱਕ ਅਪੀਲ ਜ਼ਰੂਰ ਕਰਦੇ ਆ ਆਪਣੇ ਭਰਾਵਾਂ ਨੂੰ ਵੀ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਚੈਨਲ ਆਪਣਾ ਪੰਜਾਬ ਦੇ ਮੁੱਦਿਆਂ ਤੇ ਆ। ਜਿੱਥੋਂ ਤੱਕ ਬਾਈ ਵੀਡੀਓ ਇਹਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।